ਦੋਸਤੋ, ਆਪਣੇ ਪਸ਼ੂ ਕਈ ਵਾਰੀ ਡਿੱਗ ਪੈਂਦੇ ਆ, ਯਾਨੀ ਕਿ ਥੱਲੇ ਜਾਂ ਬਿਮਾਰ ਹੋ ਜਾਂਦੇ ਹਨਾ, ਉਹਨਾਂ ਤੋਂ ਉੱਠਿਆ ਨਹੀਂ ਜਾਂਦਾ ਹੈਗਾ, ਜਾਂ ਉਹਨਾਂ ਦਾ weight ਵੱਧ ਜਾਂਦਾ, ਉਹਨਾਂ ਦੀ ਰੀੜ੍ਹ ਦੀ ਹੱਡੀ ਜ਼ਿਆਦਾ weight ਨਹੀਂ ਉਹਨਾਂ ਪਸ਼ੂਆਂ ਦਾ ਚੱਕ ਸਕਦੀ ਜਦੋਂ ਉਹਨਾਂ ਦਾ weight ਵੱਧ ਜੇ ਹਨਾ। ਉਸ ਯਾਨੀ ਪਸ਼ੂ ਨੂੰ ਚੱਕਣ ਵਾਸਤੇ ਬਈ ਆ ਦੇਸੀ ਜੁਗਾੜ ਆ, ਯਾਨੀ ਕਿ ਬਾਈ ਨੇ ਲਾਇਆ ਵਾ, ਯਾਨੀ ਇਕੱਲਾ ਬੰਦਾ ਹੀ ਪਸ਼ੂ ਨੂੰ ਚੱਕ ਚੱਕ ਸਕਦਾ, ਯਾਨੀ ਕਿ ਇਹ ਵਧੀਆ ਦੇਸੀ ਜੁਗਾੜ। ਇਸ ਨਾਲ ਯਾਨੀ ਕਿ ਪਸ਼ੂ ਦੇ ਸੱਟ ਵੀ ਨਹੀਂ ਵੱਜਦੀ ਗੀ। ਕਈ ਵਾਰੀ ਆਪਾਂ ਘਰੇ ਜਾਂ ਸੋਟੀ ਨਾਲ ਜਾਂ ਕਿਸੇ ਰੱਸੇ ਨਾਲ ਚੱਕਣ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ ਨਾਲ ਜਿਹੜਾ ਪਸ਼ੂ ਦਾ ਨੁਕਸਾਨ ਹੋ ਜਾਂਦਾ। ਇਸ ਮਸ਼ੀਨ ਨਾਲ ਬਈ ਕੋਈ ਪਸ਼ੂ ਦਾ ਨੁਕਸਾਨ ਨਹੀਂ ਹੁੰਦਾ ਤੇ ਵਧੀਆ ਬਈ ਆਪਦੇ ਪੈਰਾਂ ਤੇ ਖੜਾ ਹੋ ਜਾਂਦਾ ਪਸ਼ੂ। ਤੁਹਾਡੇ ਸਾਹਮਣੇ ਆ, ਬਹੁਤ ਸੋਹਣੀ ਵੀਡੀਓ ਆ ਬਈ ਇਹ, ਚੰਗੀ ਤਰ੍ਹਾਂ ਧਿਆਨ ਨਾਲ ਵੇਖਿਓ, ਬਹੁਤ ਕੰਮ ਆਉਣ ਵਾਲੀ ਵੀਡੀਓ ਹੈ ਇਹ। ਤੁਹਾਡੇ ਸਾਹਮਣੇ ਇਸ ਇਕੱਲੇ ਇਨਸਾਨ ਨੇ ਵੇਖ ਲਓ, ਇਹ ਇਸ ਪਸ਼ੂ ਨੂੰ, ਜਿਹੜੀ ਗਾਂ ਉਹ ਬੈਠੀ ਸੀਗੀ, ਉਹ ਤੋਂ ਉੱਠਿਆ ਨਹੀਂ ਜਾਂਦਾ ਸੀ, ਇਸ ਨੇ ਮਸ਼ੀਨ ਦੇ ਸਹਾਰੇ ਤੇ ਕਿੰਨੀ ਯਾਨੀ ਕਿ ਆਸਾਨੀ ਦੇ ਨਾਲ ਹੀ ਉਹ ਪਸ਼ੂ ਨੂੰ ਉਹਨੇ ਉਠਾ ਲਿਆ ਹਨਾ। ਬਹੁਤ ਵਧੀਆ ਵੀਡੀਓ ਬਈ, ਐਂਡ ਤੱਕ ਜ਼ਰੂਰ ਵੇਖਿਓ, ਤੁਹਾਡੇ ਕੰਮ ਆਉਣ ਵਾਲੀ ਵੀਡੀਓ ਇਹ। ਤੇ ਬਹੁਤ ਵਧੀਆ ਯਾਨੀ ਕਿ ਮਸ਼ੀਨ ਹੈ ਇਹ, ਦੇਸੀ ਜੁਗਾੜ ਬਣਾਇਆ ਹੋਇਆ ਬਾਈ ਦਾ ਇਹ। ਤੇ ਇਕੱਲਾ ਹੀ ਬਈ ਇਹ ਜੇ ਕੋਈ ਪਸ਼ੂ ਤੋਂ ਨਹੀਂ ਉੱਠਿਆ ਜਾਂਦਾ ਤੇ ਇਕੱਲਾ ਹੀ ਬਈ ਇਹ ਉਠਾ ਦਿੰਦਾ ਇਸ ਮਸ਼ੀਨ ਦੇ ਸਹਾਰੇ, ਤੇ ਪਸ਼ੂ ਦੇ ਕੋਈ ਸੱਟ ਵੀ ਨਹੀਂ ਵੱਜਦੀ। ਕਈ ਵਾਰੀ ਵੇਖਿਆ ਕਿ ਆਪਣੇ ਪਸ਼ੂਆਂ ਤੋਂ ਕਈ ਵਾਰੀ ਉੱਠਿਆ ਨਹੀਂ ਜਾਂਦਾ, ਜਾਂ ਬਿਮਾਰ ਹੋ ਜਾਂਦੇ ਆ, ਜਾਂ ਉਹਨਾਂ ਦਾ weight ਵੱਧ ਜਾਂਦਾ, ਉਹਨਾਂ ਤੋਂ ਉੱਠਿਆ ਨਹੀਂ ਜਾਂਦਾ ਹੈਗਾ। ਇਹ ਬਈ ਆਸਾਨ ਤਰੀਕਾ ਪਸ਼ੂਆਂ ਨੂੰ ਉਠਾਉਣ ਦਾ, ਇਸ ਮਸ਼ੀਨ ਨਾਲ ਵਧੀਆ ਬਈ ਪਸ਼ੂ ਆਪਾਂ ਉਠਾ ਸਕਦੇ ਹਾਂ।